ਪੰਜਾਬ 'ਚ ਮੌਸਮ ਨੇ ਕਰਵਟ ਬਦਲੀ ਹੈ ਔਰ ਸਮਾਣਾ ਇਲਾਕੇ ਦੇ ਵਿੱਚ ਗੜੇਮਾਰੀ ਹੋਈ ਹੈ। ਤਲਵੰਡੀ ਮਲਕ ਪਿੰਡ ਦੇ ਵਿੱਚ ਅਤੇ ਉਹਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਤੇ ਤੇਜ਼ ਹਵਾਵਾਂ ਨਾਲ ਜਿਹੜਾ ਸਮਾਣਾ ਦੇ ਕਈ ਇਲਾਕੇ ਹੈ ਅਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੜੇਮਾਰੀ, ਤੇਜ਼ ਹਨੇਰੀ ਨੇ ਇੱਥੇ ਫਸਲਾਂ ਦਾ ਨੁਕਸਾਨ ਕੀਤਾ ਹੈ। ਉੱਥੇ ਜਿਹੜੀ ਸੜਕਾਂ ਦੇ ਕਿਨਾਰੇ ਗੱਡੀਆਂ ਖੜੀ ਸੀਗੀ, ਉਹਨਾਂ ਤੇ ਦਰਖਤ ਟੁੱਟ ਕੇ ਗਿਰ ਗਏ, ਉਹਨਾਂ ਦਾ ਵੀ ਭਾਰੀ ਨੁਕਸਾਨ ਹੋਇਆ ਹੈ ਔਰ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਮੰਡੀਆਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਕ- ਪੁੱਤਾਂ ਵਾਂਗੂ ਪਲੀ ਫਸਲ ਅਜੇ ਖੇਤਾਂ 'ਚ ਖੜੀ ਹੈ, ਕੁਛ ਹੀ ਪਰਸੈਂਟ ਕਣਕ ਦੀ ਵਾਢੀ ਹੋਈ ਹੈ ਅਤੇ ਮੰਡੀਆਂ ਦੇ ਵਿੱਚ ਵੀ ਜਿਹੜੇ ਕਿਸਾਨ ਲੈ ਕੇ ਆਏ ਹੈ, ਉਹ ਵੀ ਚਿੰਤਿਤ ਹੈ। ਉਹਨਾਂ ਦੇ ਚਿਹਰੇ ਤੇ ਵੀ ਮਾਯੂਸੀ ਛਾਈ ਹੈ ਇਸ ਬਰਸਾਤ ਦੇ ਨਾਲ। ਉਹਨਾਂ ਨੇ ਕਿਹਾ ਕਿ ਕੁਦਰਤ ਦੀ ਕਰੋਪੀ ਹੈ, ਅਸੀਂ ਕਰ ਕੀ ਸਕਦੇ ਹਾਂ, ਲੇਕਿਨ ਇੱਕ ਆਰਥਿਕ ਨੁਕਸਾਨ ਤੋਂ ਕਿਸਾਨ ਅਤੇ ਵਪਾਰੀ ਦੋਨਾਂ ਦਾ ਹੋਣਾ ਹੈ।
ਕਿਸਾਨਾਂ ਦੀ ਫਸਲ ਆ, ਪੁੱਤਾਂ ਵਾਂਗੂ ਪਾਲ ਕੇ ਲੈ ਕੇ ਇੱਕ ਆਸ ਰੱਖਦਾ ਜ਼ਿਮੀਂਦਾਰ ਵੀ ਹੁਣ ਆ ਗਈ ਮੰਡੀਆਂ ਦੇ ਵਿੱਚ ਤਾਂ ਫਾਈਨੈਂਸ਼ੀਅਲੀ ਸਾਡਾ ਸੈੱਟ ਹੋ ਜਾਊਗਾ, ਆੜਤੀਆਂ ਦਾ, ਸਾਡਾ ਪਰਿਵਾਰ ਸਾਡੇ ਨਾਲ ਵੀ ਬਹੁਤ ਜੋ ਲ- ਲੋਕ ਜੁੜੇ ਆ ਵੀ ਫਾਈਨੈਂਸ਼ੀਅਲੀ ਸੈੱਟ ਹੋ ਜਾਊਗਾ। ਪਰ ਇਹ ਕੁਦਰਤੀ ਕਰੋਪੀ ਹੈ, ਉਹ ਮਾਲਕ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਚਿੰਤਾ ਤਾਂ ਬਹੁਤ ਹੈ ਜੀ।
ਚਿੰਤਾ ਹੈ, ਠੀਕ ਹੈ।
ਕੁਛ ਸਾਡੀਆਂ ਵੱਢੀਆਂ ਗਈਆਂ ਫਸਲਾਂ, ਕੁਛ ਵੀ ਜੀ ਵੱਢਣ ਵਾਲੀਆਂ, ਤਾਂ ਚਿੰਤਾ ਦਾ ਮਨ 'ਚ ਤਾਂ ਬਹੁਤ ਡਰ ਹੈ ਇੱਕ।
ਨੁਕਸਾਨ ਤੇ ਬਹੁਤ ਹੋਇਆ ਆ, ਕਣਕਾਂ ਸਾਰੀਆਂ ਭਿੱਜ ਗਈਆਂ ਨੇ। ਫੇਰ ਦੁਬਾਰਾ ਸਾਨੂੰ ਹੋ ਗਏ ਤੇਰਾਂ ਤਰੀਕ ਦੇ ਬੈਠੇ ਆ। ਬੋਲੀ ਆਉਂਦੀ ਹੈ, ਆਂਹਦੇ ਨੇ ਜ਼ਿਆਦਾ ਆਉਂਦਾ, ਮੋਚਰ ਜ਼ਿਆਦਾ ਆਉਂਦਾ, ਫਲਾਣੇ ਢਮਕਾਣੇ।
ਤੇ ਹੁਣ ਜਿਹੜਾ ਮੀਂਹ ਪੈ ਗਿਆ,
ਮੀਂਹ ਨਾਲ ਤੇ ਹੁਣ ਫੇਰ ਫਰਕ ਪਏਗਾ।
ਪੂਰੇ ਪ੍ਰਭਾਵ ਹੈ ਜੀ ਸਾਰਾ ਹੀ। ਹੁਣ ਤੁਹਾਨੂੰ ਪਤਾ ਵੀ ਸਾਰੀ ਪਹਿਲਾਂ ਛੇ ਮਹੀਨਿਆਂ ਦੀ ਖੇਤੀ ਹੈ ਆ, ਹੁਣ ਤੋਂ ਪੈਸੇ ਵੱਟਣ ਦਾ ਟਾਈਮ ਤੇ ਹੁਣ ਗੜੇ ਪੈ ਗਏ ਤੇ ਇੱਧਰ ਹੋਰਾਂ ਹੁਣ ਸਾ ਇੱਥੇ ਵੀ ਮੀਂਹ ਪੈ ਗਿਆ, ਪਰੇਸ਼ਾਨੀਆਂ ਪਰੇਸ਼ਾਨੀਆਂ ਇੱਥੇ ਸਾਰੀ।
ਹੂੰ ਹੁਣ ਜਿਵੇਂ ਗੜੇ ਪੈ ਗਏ ਤਲਵੰਡੀ, ਹੂੰ ਮੋਚਰ ਵੀ ਕੀ ਕੀ
ਮੋਚਰ, ਹਾਂ, ਮੋਚਰ ਵੀ ਚੌਦਾਂ ਪੰਦਰਾਂ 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 ਵਾਲੇ ਕਹਿੰਦੇ ਜੀ ਵ- ਵੱਧਦਾ ਹੀ ਹੈ ਮੀਂਹ ਨਾਲ ਤਾਂ ਹੁਣ ਆਕਣੀਆਂ ਪੈ ਗਈਆਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.